ਕਿਉਂ ਬਾਈ ਕੁਲਵੀਰ?
ਹਾਂ ਬਾਈ।
ਇਹ ਵੀ ਯਾਰ ਰੇਲ ਗੱਡੀ ਦਾ ਇੰਜਨ ਹੀ ਆ ਹਨਾ?
ਇਹ ਬਾਈ ਸੱਠ ਐਚ ਪੀ ਦਾ ਟਰੈਕਟਰ ਹੈ।
ਇਹ?
ਹਾਂ ਬਾਈ।
ਹੂੰ, ਇੰਜਨ ਹੀ ਲੱਗਦਾ ਰੇਲ ਗੱਡੀ ਦਾ, ਮੂਹਰੋਂ ਖੜਾ ਤਾਂ ਐਂ ਲੱਗਦਾ ਜਿਵੇਂ ਇੰਜਨ ਆਉਂਦਾ ਆਉਂਦਾ ਤੁਰਿਆ ਨਾ।
ਇਹ ਸ਼ੋ ਜਾਂ ਤਾਂ ਇਹਨੂੰ ਮਿਲੀ ਹੈ ਤੇ ਜਾਂ ਤਿੰਨ ਸੌ ਪਚੱਤਰ ਈਟੀ ਨੂੰ ਮਿਲੀ ਹੈ।
ਅੱਛਾ।
ਮੈਸੀ ਜੀ ਉਹ ਸੀ ਤੇ ਮੈਸੀ ਜੀ ਇਹ ਹੈ।
ਹੂੰ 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 ਹੂੰ
ਠੀਕ ਹੈ। ਇਹ ਉਨਾਹਠ ਸੌ ਹੈ, ਸੱਠ ਹਾਰਸ ਪਾਵਰ ਦਾ ਟਰੈਕਟਰ ਹੈ।
ਅੱਛਾ।
ਤੇ ਮੁੱਢ ਤੋਂ ਲੱਗ ਜਾ ਮਾੜਾ ਜਿਹਾ ਦਿਖਾਉਣ ਇਹਨੂੰ।
ਦਿਖਾ ਆਉਂਦੇ ਆ।
ਠੀਕ ਹੈ।
ਹੂੰ ਅੱਛਾ।
ਇੱਧਰ ਦੇਖ ਇਹਦੇ, ਹਰ ਇੱਕ ਟਰੈਕਟਰ ਦੇ ਇੱਕ ਚੀਜ਼ ਆਉਂਦੀ ਹੁੰਦੀ ਹੈ ਇਹ ਨਾ, ਹਾਂ ਜਿਹੜਾ ਸਿਲੰਡਰ ਹੁੰਦਾ ਹੈਗਾ, ਪੰਪ ਕਹਿ ਦਈਏ ਇਹਨੂੰ, ਤੇ ਇੱਕ ਹੁੰਦਾ ਹੈਗਾ।
ਹੂੰ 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 ਅੱਛਾ।
ਇਹਦੇ ਟਾਈ ਰਾਡ ਵੀ ਜਾਂਦਾ, ਇੱਕ ਪੰਪ ਇੱਧਰ ਤੇ ਹੁਣ ਪਰਲੇ ਪਾਸੇ ਜਾਂਦਾ, ਇੱਕ ਪੰਪ ਉੱਧਰ ਵੀ ਹੈਗਾ।
ਅੱਛਾ। ਪਰਲੇ ਪਾਸੇ ਡਬਲ ਪੰਪ ਹੈ।
ਡਬਲ ਪੰਪ ਹੈ ਸਟੀਅਰਿੰਗ ਦੇ ਉੱਤੇ। ਨਹੀਂ, ਆਮ ਇੱਕ ਹੀ ਹੁੰਦਾ ਹੈਗਾ ਜਾਂ ਡਬਲ ਐਕਸ਼ਨ ਹੁੰਦਾ, ਇੱਕ ਚੋਂ ਦੋ ਨਿਕਲਦੇ ਹੁੰਦੇ, ਇੱਕ ਦੋਨੇ ਪਾਸੇ, ਜਿਵੇਂ ਸੋਨਾਲੀਕੇ ਦੇ ਉੱਧਰ ਜਾਂ ਉੱਧਰ ਨਿਕਲ ਗਿਆ।
ਅੱਛਾ। ਆਮ ਇੱਕ ਹੁੰਦਾ, ਇੱਕ ਚੋਂ ਦੋ ਨਿਕਲਦੇ। ਹੂੰ, ਇਹਨਾਂ ਨੇ ਡਬਲ ਹੀ ਕਰਤਾ, ਪੰਪ ਹੀ ਡਬਲ ਦਿੱਤਾ।
ਡਬਲ ਹੀ ਕਰਤਾ,
ਹੂੰ, ਟੂ ਇਨ ਵਨ ਨਹੀਂ ਕੀਤਾ।
ਟੂ ਇਨ ਵਨ ਨਹੀਂ ਕਰਿਆ।
ਹੂੰ ਹੂੰ, ਨਾਲੇ ਟਾਈ ਰਾਡ।
ਨਾਲ ਟਾਈ ਰਾਡ ਪਾਇਆ, ਨਾਲ ਟਾਈ ਰਾਡ ਪਾਇਆ ਨਾ।
ਹੂੰ।
ਠੀਕ ਹੈ, ਪੂਰਾ ਨਵਾਂ ਹੀ ਟਰੈਕਟਰ ਹੈ, ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ।
ਅੱਛਾ। ਹੂੰ, ਸਿਲੰਡਰ ਚਾਰ ਆ ਗਿਆ ਹਨਾ?
ਸਿਲੰਡਰ ਚਾਰ ਹੈ ਇਹ, ਅਠਾਈ ਸੱਠ ਹਾਰਸ ਪਾਵਰ ਹੈ ਨਾ, ਚਾਰ ਸਿਲੰਡਰ ਦੇ ਵਿੱਚ।
ਹੂੰ ਹੂੰ
ਤੇ ਟਰੈਕਟਰ ਦੇਖ ਲਾ ਤੂੰ ਵੀ ਕਿੱਡਾ ਸਾਰਾ ਓਰੀਜਨਲ ਟਰੈਕਟਰ ਆ ਬਾਡੇ ਨਾਲ, ਕਲਮ ਰੰਗ ਪੇਂਟ ਦਾ ਕਿਤੋਂ ਵੀ ਨਹੀਂ ਹੋਇਆ।
ਅੱਛਾ। ਲਓ ਵੀ ਕਰ ਲਓ ਚੈੱਕ, ਆਪਾਂ ਚਾਰੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ।
ਜੀ ਫੋਰ ਹਾਈ ਲਿਫਟ।
ਹੂੰ ਜੀ ਫੋਰ ਦਾ ਮਤਲਬ ਕਿ ਕਿ ਜਨਰੇਸ਼ਨ ਤਾਂ ਨਹੀਂ ਆ ਗਈ?
ਇਹ ਯਾਰ ਇਹਦੇ ਬਾਰੇ ਫੁੱਲ ਫਾਰਮ ਦਾ ਆਪਾਂ ਨੂੰ ਪਤਾ ਪਤਾ ਨਹੀਂ ਵੀ ਕੀ ਸਿਸਟਮ ਹੈ, ਕੀ ਗੱਲ ਹੈ, ਕੀ ਬਾਤ ਹੈ।
ਹੂੰ, ਕੀ ਸਿਸਟਮ ਹੈ, ਕੀ ਨਹੀਂ ਹੈ ਨਾ।
ਤੇ ਬਾਈ ਸੌ ਘੰਟਾ ਚੱਲਿਆ ਢਿੱਲੋਂ ਇਹ ਕੋਲੀ, ਗਿਆਰਾਂ ਮਾਡਲ ਹੈ, ਹੈਂਡ ਬ੍ਰੇਕ,
ਹੂੰ, ਕੋਲੀ ਆ, ਹੈਂਡ ਹੈਂਡ ਬ੍ਰੇਕ ਆ ਗਈ। ਹੂੰ
ਹਰ ਇੱਕ ਚੀਜ਼ ਵਰਕਿੰਗ ਚ ਇਹਦੀ।
ਅੱਛਾ।
ਕੋਈ ਵੀ ਇਹਦਾ ਜਿਹੜਾ ਵੀ ਪੁਆਇੰਟ ਹੈ ਜਿਹੜਾ ਨਹੀਂ ਚੱਲਦਾ, ਕੋਈ ਵੀ ਪੁਆਇੰਟ ਇਹਦਾ ਇਹੋ ਜਿਹਾ ਹੈ ਨਹੀਂ ਜਿਹੜਾ ਇਹਦਾ ਨਹੀਂ ਚੱਲਦਾਗਾ।
ਕੋਈ ਨਹੀਂ ਇਹ ਜਿਹਾ। ਹੂੰ ਅੱਛਾ।
ਠੀਕ ਹੈ, ਸੱਠ ਐਚ ਪੀ ਕੈਟਾਗਰੀ ਦੇ ਵਿੱਚ ਆ ਗਿਆ, ਹਾਈ ਲਿਫਟ ਆ ਗਈ, ਡਬਲ ਡਿਸਟ੍ਰੀਬਿਊਟਰ ਹੈ।
ਹੂੰ ਹੂੰ ਅੱਛਾ। ਹੂੰ ਹੂੰ
ਠੀਕ ਹੈ, ਤੇ ਇਹਦੇ ਫੀਚਰ ਦਾ ਯਾਰ ਜੇ ਆਪਾਂ ਨੂੰ ਤਾਂ ਇਹਦੇ ਬਾਰੇ ਬਹੁਤੀ ਨੌਲੇਜ ਨਹੀਂ।
ਹੂੰ
ਤੇ ਟਰਾਲੀ ਵਾਲਾ ਪੰਪ ਐਕਸਟਰਾ ਹੈਗਾ ਡਿਸਟ੍ਰੀਬਿਊਟਰ ਦਾ, ਵੀ ਜਦੋਂ ਜਾਊਗਾ ਟਰਾਲੀ ਨੂੰ ਤੇਲ ਉਦੋਂ ਵੀ ਇਹਦੇ ਫਿਲਟਰ ਹੋ ਕੇ ਜਾਊਗਾ, ਜਦੋਂ ਆਊਗਾ ਉਦੋਂ ਵੀ ਫਿਲਟਰ ਹੋ ਕੇ ਆਊਗਾ।
ਅੱਛਾ। ਹੂੰ, ਫਿਲਟਰ ਹੋ ਕੇ ਜਾਊਗਾ। ਹੂੰ, ਉਦੋਂ ਵੀ ਫਿਲਟਰ ਹੋ ਕੇ ਆਊਗਾ ਹਨਾ।
ਫਾਈਬਰ ਦੀ ਕਨੋਪੀ ਲੱਗੀ ਹੈ, ਆ ਸਲੈਂਸਰ ਵਗੈਰਾ ਦੇਖ ਲੈ, ਸਾਰਾ ਓਰੀਜਨਲ ਹੈ।
ਹੂੰ ਹੂੰ ਹੂੰ
ਠੀਕ ਹੈ, ਤੇ
ਬਾਕੀ ਯਾਰ ਟਰੈਕਟਰ ਦੀ ਇੱਥੋਂ ਦੇਖੀ ਨਾ, ਆਹ ਚੀਜ਼, ਆਹ ਚੀਜ਼।
ਮੈਂ ਤੂੰ ਐਂ ਦੇਖ ਵੀ ਜਮਾ ਨਾ ਨਵਾਂ ਪਿਆ ਗਾ ਟਰੈਕਟਰ, ਪੈਰ ਪੂਰ ਦਾ ਦਿਖਾ ਦੇ ਸਾਰੇ ਵੀ ਕੋਈ ਚੀਜ਼ ਨਹੀਂ ਆ, ਥੱਲਿਓਂ ਵੀ ਨਾ ਲਸ਼ਕੋਰਾਂ ਪਿਆ ਮਾਰਦਾ ਟਰੈਕਟਰ ਝਾਕ ਇਧਰ ਵੀ ਗਿਆਰਾਂ ਮਾਡਲ ਦੇ ਹਿਸਾਬ ਨਾਲ ਬਹੁਤ ਨਵਾਂ ਟਰੈਕਟਰ।
ਹੂੰ ਹੂੰ ਆਹ ਦੇਖ ਹਨਾ, ਆਹ ਚੀਜ਼ ਹਨਾ ਪੂਰੇ। ਹਾਂ, ਬਹੁਤ ਨਵਾਂ ਹਨਾ।
ਠੀਕ ਹੈ, ਮਗਰਲੇ ਪਾਸੋਂ ਵੀ ਦਿਖਾ ਸਾਰਾ ਟਰੈਕਟਰ, ਇਧਰੋਂ ਆਹ ਚੀਜ਼ਾਂ ਵੀ ਦਿਖਾਈ ਮਾੜੀਆਂ ਜਿਹੀਆਂ, ਡਿਸਟ੍ਰੀਬਿਊਟਰ ਨੂੰ ਜਾਂਦਾ ਸਿਸਟਮ ਸਾਰਾ, ਇਲੈਕਟ੍ਰੋਨਿਕ ਡਰਾਈਵ, ਮੋਟੀਆਂ ਟਿਊਬਾਂ ਵਾਲਾ ਕਹਿ ਦਈਏ ਜੇ ਆਪਾਂ ਪੰਜਾਬੀ ਚ।
ਹੂੰ ਬਿਲਕੁਲ ਬਾਈ। ਹੂੰ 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 ਅੱਛਾ, ਟਿਊਬ ਬਹੁਤ ਮੋਟੀ ਯਾਰ, ਗੱਲ ਬਾਕੀ ਹਨਾ।
ਹਾਂ, ਫੁੱਲ ਮੋਟੀ ਟਿਊਬਾਂ ਦੇ ਵਿੱਚ ਹੈ।
ਆ ਕੰਪੇਅਰ ਜੇ ਆਪਾਂ ਦੂਜੇ ਟਰੈਕਟਰ ਦੀ ਕਰ ਲਈਏ ਹਨਾ, ਹੋਰ ਟਰੈਕਟਰ ਉਹਦੇ ਕੰਪੇਅਰ ਦਾ ਬਹੁਤ ਮੋਟੀ ਆ ਗਈ ਟਿਊਬ ਹਨਾ।
ਬਾਕੀ ਇੱਕ ਗੱਲ ਹੋਰ ਹੈ ਵੀ ਇਹਦੇ ਨਾਲ ਦਾ ਇਹ ਤਾਂ ਇਹਦਾ ਪੀਸ ਮਿਲੂਗਾ ਹੀ ਬਹੁਤ ਘੱਟ, ਤੇ ਸਾਰੀ ਮੰਡੀ 'ਚ ਇੱਕ ਜਾਂ ਦੋ ਹੀ ਹੋਣਗੇ, ਬਾਹਲੇ ਨਹੀਂ ਹੋਣੇ ਮੇਰੇ ਹਿਸਾਬ ਨਾਲ।
ਹੂੰ ਅੱਛਾ। ਹੂੰ, ਉਨਾਹਠ ਸੌ ਹਨਾ।
ਉਨਾਹਠ ਸੌ ਐਂ ਤਾਂ ਬਾਈ ਇੱਕ ਆਇਆ ਸੀਗਾ, ਕਹਿੰਦਾ ਯਾਰ ਅੱਖਰ ਹੀ ਬਦਲਿਆ ਹੈਗਾ, ਉਨਾਹਠ ਸੌ ਦਾ ਪੰਜ ਨਾ ਅੱਗੇ ਪਿੱਛੇ ਕਰਤਾ ਉਹਦਾ, ਪਚਾਨਵੇਂ ਸੌ ਕਰਤਾ।
ਹੂੰ, ਉਨਾਹਠ ਸੌ ਮੈਂ। ਅੱਛਾ। ਅੱਗੇ ਪਿੱਛੇ ਕਰ ਪਚਾਨਵੇਂ ਸੌ ਕਰਤਾ ਹੈ।
ਉਹ ਚੀਜ਼ ਹੋਰ ਹੈ, ਇਹ ਚੀਜ਼ ਹੋਰ ਹੈ।
ਹਾਂ, ਹਰੇਕ ਚੀਜ਼ ਦਾ ਅਲੱਗ-ਅਲੱਗ ਰੋਲ ਹੁੰਦਾ ਨਾ, ਹਨਾ?
ਰਿਕ ਰਗ ਰੋਲ ਹੁੰਦਾ।
ਬਾਕੀ ਹੁੱਡ ਹੱਡ ਵੀ ਯਾਰ ਫਾਈਬਰ ਦਾ ਰੀਜਨਲ ਲੱਗਾ, ਟੈਫੇ ਟੂਫੇ ਦਾ ਹਨਾ, ਟੈਫੇ ਦਾ ਹਨਾ।
ਫਾਈਬਰ ਹੁੱਡ ਲੱਗਿਆ, ਪੂਰਾ ਸ਼ਕੀਨ ਬੰਦਾ ਟਰੈਕਟਰ ਹੈ।
ਹੂੰ
ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਇਹਦੇ ਅੱਸੀ ਪੈਸਿਆਂ ਵਾਂਗੂ ਪਏ, ਠੀਕ ਹੈ।
ਅੱਸੀ ਪੈਸੇ ਟਾਇਰ ਪਏ ਹਨਾ। ਹੂੰ ਹੂੰ
ਆਹ ਰਿਮ ਰੁਮ ਦੇਖ ਲਾ, ਜਮਾ ਓਰੀਜਨਲ ਹੈ। ਕੱਲੇ ਨਾ ਅਗਲੇ ਰਿਮਾਂ ਤੇ ਥੋੜਾ ਜਿਹਾ ਮਤਲਬ ਜ਼ਿਆਦੇ ਸੀਗਾ ਖਰਾਬ ਤੇ ਇਹਦੇ ਕਲਰ ਕਰ ਜਾ ਕੱਲਾ, ਹੁਣ ਨਹੀਂ ਮਤਲਬ ਕਿਤੇ ਵੀ ਕੁਝ।
ਹੂੰ ਉਹ ਸੀਗੇ। ਅੱਛਾ ਅੱਛਾ, ਇਹਦੇ ਹੋ ਗਿਆ ਕਲਰ। ਬਾਕੀ ਹੋਰ ਮੰਨ ਲਾ ਬਾਡੀ ਲਾਈਨ ਦਾ ਉੱਪਰ ਸਾਰਾ ਰੀਜਨਲ ਆ ਗਿਆ ਹਨਾ, ਸਾਰਾ ਰੀਜਨਲ ਆ ਗਿਆ ਹਨਾ।
ਨਾ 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 ਯਾਰ, ਪੂਰਾ ਸਾਫ ਟਰੈਕਟਰ ਹੈ, ਓਰੀਜਨਲ ਆ ਸਾਰਾ। ਉੱਤੇ ਜਦੋਂ ਬੈਠੇਗਾ ਨਾ ਇਹਦੇ, ਉਦੋਂ ਉਹਨਾਂ ਤੇ ਜਦੋਂ ਇਹਨੂੰ ਬੈਠ ਕੇ ਉੱਤੇ ਚਲਾਉਣੇ ਆ, ਉਦੋਂ ਫੀਲਿੰਗ ਥੋੜੀ ਜਿਹੀ ਵੱਖਰੀ ਆਉਂਦੀ ਹੈ।
ਹੂੰ ਅੱਛਾ ਅੱਛਾ,
ਹਾਂ, ਜਮਾ ਯਾਰ ਐਂ ਪਿਆ ਵੀ ਬਾਈ ਸੌ ਘੰਟਾ ਹੁਣ ਦੇਖ ਲਾ ਵੀ ਕਿੰਨਾ ਕੁ ਹੋ ਗਿਆ, ਕੁਝ ਵੀ ਨਹੀਂਗਾ ਬਾਈ ਸੌ ਘੰਟਾ,
ਕਿੰਨਾ ਕੁ ਹੋ ਗਿਆ ਬਾਈ ਸੌ ਘੰਟਾ। ਬਾਕੀ ਯਾਰ ਮੈਨੂੰ ਲੱਗਦਾ ਵੀ ਇਹਦੇ ਮਗਰ ਪਾਲਾ ਆਪਣਾ ਕੁਛ ਹੀ ਪਾਲਾ ਹਨਾ, ਕੰਪਿਊਟਰ ਕਰਾਓ, ਕਿਤੇ ਮਰਜ਼ੀ ਉਡਾ ਦੇ ਯਾਰ ਜਾ ਕੇ ਇਹਨੂੰ।
ਜਿੱਥੇ ਮਰਜ਼ੀ ਡਾ ਦੇ। ਤੇ ਇਹ ਨਾ ਇਹਦੀ ਐਨਓਸੀ ਮਿਲੂਗੀ।
ਹਾਂ ਅੱਛਾ।
ਉਹ ਪਤਾ ਕੀ ਰੀਜਨ ਹੈ ਇਹਦਾ?
ਹੂੰ
ਨੰਬਰ ਇਹਦਾ ਮੱਧ ਪ੍ਰਦੇਸ਼ ਦਾ,
ਅੱਛਾ।
ਤੇ ਇਹ ਚ ਕੀ ਰੀਜਨ ਸੀਗਾ, ਰਿਹਾ ਟਰੈਕਟਰ ਪੰਜਾਬ 'ਚ ਹੀ ਹੈ, ਕਿਉਂਕਿ ਬੰਦਿਆਂ ਦੀ ਜ਼ਮੀਨ ਸੀਗੀ ਉੱਥੇ ਐਮਪੀ 'ਚ, ਉਹਨਾਂ ਨੇ ਉੱਥੋਂ ਲੈ ਲਿਆ ਸੀ ਨੰਬਰ।
ਹੂੰ ਅੱਛਾ, ਰਿਹਾ ਪੰਜਾਬ ਚ। ਅੱਛਾ, ਐਮਪੀ ਚ। ਹੂੰ
ਤੇ ਸੰਭਾਲ ਇਹਦੀ ਹੁਣ ਤੇ ਕਈ ਵੀਰ ਬਾਗ ਵਾਲੀ
ਨਹੀਂ ਸੰਭਾਲ, ਫਿਰ ਮੈਂ ਤੈਨੂੰ ਇੱਕ ਗੱਲ ਦੱਸਦਾ ਨੇ, ਕਹਿਣੀ ਗਲਤ ਗੱਲ ਹੈ ਇਹ ਆਪਣੀ, ਸੰਭਾਲ ਐਮਪੀ ਸੰਭਾਲ ਫਿਰ ਪੰਜਾਬ ਵਾਲੇ ਬੰਦੇ ਵਰਗੀ ਹੈ ਹਨਾ।
ਪੰਜਾਬ ਨਾਲੋਂ ਯਾਰ ਬਾਈ ਕਦੋਂ ਗਲਾਈ ਫਲਾਈ ਦਿਖਾ ਨਾ ਗਿਆਰਾਂ ਮਾਡਲ ਦੀ, ਗਿਆਰਾਂ ਮਾਡਲ ਤਾਂ ਖਤਮ ਹੋਏ ਖੜੇ ਹੁੰਦੇ ਟਰੈਕਟਰ।
ਹਾਂ ਉਹੀ ਗੱਲ ਹੈ ਨਾ, ਐਮਪੀ ਦਾ ਟਰੈਕਟਰ ਤੂੰ ਤੂੰ ਦੇਖ ਲਈ ਹੈ ਨਾ।
ਐਨਓਸੀ ਮਿਲੂਗੀ ਇਸ ਟਰੈਕਟਰ ਦੀ।
ਅੱਛਾ ਹਾਂ, ਮਾੜਾ ਦਿਖਾ ਨਜ਼ਰ।
ਯਾਰ ਸਾਈਡ ਸ਼ੀਸ਼ਾ ਆ, ਤੂੰ ਆ ਜੇ ਕਿ ਉੱਤੇ ਬੈਠ ਕੇ ਤਾਂ ਮੰਨ ਲਓ ਇੰਟੀਰੀਅਰ ਦੇਖ ਲੈ ਨਾ ਸੁੱਚ ਲਾ ਕੇ, ਤੂੰ ਆਪੇ ਮੰਨ ਜਾਏਗਾ।
ਹੂੰ ਹੂੰ ਵਾਹ ਵਾਹ ਤੇਰੇ
ਇਹ ਪੂਰਾ ਚੰਗਾ ਇੰਟੀਰੀਅਰ ਹੈ ਟਰੈਕਟਰ ਦਾ, ਜਿਵੇਂ ਲਗਜ਼ਰੀ ਕਾਰ ਵਰਗਾ ਸਿਸਟਮ ਹੈ।
ਨਾ ਸੀਟ ਹੀ ਬਾਹਲੀ ਜੰਪ ਦਿੰਦੀ ਹੈ ਨਾ, ਕੀ ਬੁੜਕ ਜੂ ਬੰਦਾ ਹਨਾ।
ਹਾਂ, ਅੱਗੋਂ ਵੇਖ, ਆਪਾਂ ਘਰੇ ਰੱਖਿਆ ਸੀ ਤਿੰਨ ਸੌ ਪਝੱਤਰ, ਉਹਦੇ ਸੇਮ ਸ਼ੋ ਸੀਗੀ ਆ, ਤੇ ਸ਼ੋ ਉਹਦੀ ਜਮਾ ਸੇਮ ਹੈ।
ਅੱਛਾ ਅੱਛਾ। ਹੂੰ ਹੂੰ
ਬਹੁਤ ਵਧੀਆ ਟਰੈਕਟਰ ਹੈ। ਇੰਜਨ ਗੇਅਰ ਦਾ ਪੁੱਛਣ ਦੀ ਲੋੜ ਹੀ ਨਹੀਂ, ਬਾ ਕਮਾਲ ਹੈ
ਲੰਮਾ ਟਰਾਲੇ ਟਰੂਲੇ ਤੇ ਬੰਦਾ ਕਿਤੇ ਹੀ ਲਾ ਲਾ ਯਾਰ ਹਨਾ, ਤੁਸੀਂ ਖਿੱਚੀ ਫਿਰ।
ਟਰਾਲਾ ਬਾਈ ਜੀ। ਇਹ ਕੱਲੀ ਐਗਰੀਕਲਚਰ ਤੋਂ ਬਿਨਾ ਕਿਤੇ ਚੱਲੇ ਨਹੀਂ ਟਰੈਕਟਰ, ਚੂੰ ਦੀ ਆਵਾਜ਼ ਨਹੀਂ ਕਿਸੇ ਪਾ,
ਨਹੀਂ ਨਹੀਂ, ਐਂ ਕਹਿੰਦਾ ਕਿ ਲਾ ਕਿਤੇ ਮਰਜ਼ੀ ਲੈ ਇਹਨੂੰ, ਜਿੱਥੇ ਮਰਜ਼ੀ ਉਡਾ ਲਾ
ਜਿੱਥੇ ਮਰਜ਼ੀ ਲਾਲਾ। ਸੱਠ ਹਾਰਸ ਪਾਵਰ ਦਾ ਟਰੈਕਟਰ, ਦਬਾਲ ਨਹੀਂ, ਚੌਵੀ ਤਵੀਆਂ ਪਾਲੀ ਐ ਜਾਊ ਗੋਲੀ ਵਾਂਗੂ,
ਗੋਲੀ ਵਾਂਗੂ। ਮੈਂ ਆਹ ਗੱਲ ਕਰਦਾ ਹਨਾ।
ਠੀਕ ਹੈ।
ਹੂੰ ਹੂੰ
ਤੇ ਚਲਾਈ ਦੇ ਵਿੱਚ ਜਮਾਂ ਹੀ ਬਾ ਕਮਾਲ ਹੈ। ਇਹ ਇਕੱਲਾ ਹੀ ਨਹੀਂ ਕਹਿੰਦੇ, ਜਿਹੜਾ ਕੋਈ ਭਰਾ ਸ਼ੌਕੀਨ ਹੋਇਆ ਦੇਖਣ ਆਇਆ ਤੇ ਜਿੰਨੀ ਕੁ ਆਪਾਂ ਗੱਲ ਦੱਸੀ ਜਾਂਦੇ ਤੇ ਤੂੰ ਇੱਥੇ ਨਾ ਨਿਬੜੇ ਤੇ ਆਪਾਂ ਨੂੰ ਫਿੱਟੇ ਮੂੰਹ ਕਹਿ ਦਿਓ ਯਾਰ, ਠੀਕ ਹੈ।
ਬਾ ਕਮਾਲ ਆ ਗਿਆ ਹਨਾ। ਹੂੰ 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 ਚਿੱਟੇ ਮੂੰਹ ਤੇਰੇ ਹੈ।
ਹਾਂ, ਉਹ ਗੱਲ ਨਹੀਂ ਐ ਨਹੀਂ ਮੈਂ ਪੈਦੀਆਂ ਜਾਂ ਮੈਂ ਐਵੇਂ ਖੁਸ਼ਕ ਬੜਾਈਆਂ ਕਰੀ ਜਾਗੇ ਵੀ ਇਹ ਚੰਗਾ ਹੈਗਾ ਤੇ ਵਿੱਚੋਂ ਇਹਦੇ ਕੁਛ ਨਾ ਨਿਕਲੇ।
ਹੂੰ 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 ਪੱਟਿਆ ਪਹਾੜ ਤੇ ਨਿਕਲੇ ਚ ਉਹ ਗੱਲ ਨਾ ਹੋਵੇ ਨਾ।
ਨਾ ਨਾ ਚੂਹਾ ਨਹੀਂ, ਮੈਂ ਇਹਦੀ ਬਾਜ ਬਹਿਣਾ ਜੇ ਆਪਣੀ ਵਿੱਚ ਆਈ ਤਾਂ ਮੈਨੂੰ ਸਟਾਰਟ ਕਰਕੇ ਦਿਖਾਉਣਾ ਟਰੈਕਟਰ।
ਹੂੰ ਹੂੰ ਯਾਰ ਦਾਣੇ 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 ਹਨਾ, ਦਾਣੇ ਗਿਣਦਾ ਹਨਾ।
ਨਹੀਂ ਨਹੀਂ ਟਰੈਕਟਰ ਉਹੀ ਬੈਠ, ਮੈਂ ਤਾਂ ਚਲਾਇਆ ਹੁਣ ਮੈਨੂੰ ਤਾਂ ਤਾਂ ਪਤਾ। ਹਾਂ, ਕੱਲਾ ਕੱਲਾ ਦਾਣਾ ਗਿਣਦਾ ਟਰੈਕਟਰ।
ਹੂੰ ਦਾਣੇ ਗਿਣਦਾ ਹਨਾ।
ਹਾਂ, ਬਹੁਤ ਵਧੀਆ ਟਰੈਕਟਰ।
ਤੇ ਹੁਣ ਆਪਾਂ ਕਿਉਂ ਓਏ
ਬਹੁਤ ਸੋਹਣੀ ਆਵਾਜ਼ ਆ ਟਰੈਕਟਰ ਤੇ ਡਿਮਾਂਡ ਵੀ ਜਮਾ ਢਿੱਲੋਂ ਜਾਇਜ਼ ਆ ਇਹਦੀ।
ਹੂੰ ਗਿਆਰਾਂ ਮਾਡਲ, ਸੱਠ ਹਾਰਸ ਪਾਵਰ, ਤਿੰਨ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ, ਬਾਈ ਸੌ ਘੰਟੇ ਚੱਲਿਆ।
ਬਾਈ ਸੌ ਘੰਟੇ ਚੱਲਿਆ ਟਰੈਕਟਰ।
ਤੇ ਫਿਰ
ਇਹ ਇੰਨੇ ਰੁਪਈਆਂ ਦਾ ਇਹ ਇਦੋਂ ਵੀ ਵੱਧ ਵਿਕਣ ਵਾਲਾ, ਸਾਢੇ ਤਿੰਨ ਲੱਖ ਰੁਪਏ ਦੇ ਵਿਕਣ ਵਾਲਾ ਰੇਟ ਹੈ।
ਅੱਛਾ।
ਆਪਾਂ ਟਰੈਕਟਰ ਇੱਕੋ ਹੀ ਰੇਟ ਦੇ ਦਾਂਗੇ, ਤਿੰਨ ਲੱਖ ਤੇ ਪੰਜ ਹਜ਼ਾਰ ਦਾ।
ਹੂੰ ਤਿੰਨ ਲੱਖ ਤੇ ਪੰਜ ਹਜ਼ਾਰ ਦਾ।
ਪੰਜ ਹਜ਼ਾਰ ਦਾ।
ਮੈਂ ਹਜੇ ਵੀ ਤਿੰਨ ਪੰਦਰਾਂ ਸੋਚੀ ਬੈਠਾ ਸੀਗਾ।
ਇਹ ਨੋ ਲਾਸ ਨੋ ਪ੍ਰੋਫਿਟ, ਇੱਕੋ ਹੀ ਰੇਟ।
ਮੈਂ ਤਿੰਨ ਪੰਦਰਾਂ ਕਹਿੰਦਾ ਸੀਗਾ।
ਨਾ, ਕੋਈ ਗੱਲ ਨਹੀਂ ਯਾਰ।
ਹਾਂ।
ਇਹ ਇਹ ਹਰ ਇੱਕ ਬੰਦੇ ਦੇ ਤਾਂ ਬਸ ਤੋਂ ਬਾਹਰ ਹੈ ਕਹਾਣੀ।
ਅੱਛਾ।
ਹਰੇਕ ਬੰਦਾ ਤਾਂ ਇਹ ਤੇ ਲੈ ਹੀ ਨਹੀਂ ਸਕਦਾ।
ਅੱਛਾ।
ਠੀਕ ਹੈ, ਇਹਨੂੰ ਲਊਗਾ ਸ਼ੌਕੀਨ ਬੰਦਾ।
ਸ਼ੌਕੀਨ ਬੰਦਾ।
ਤੇ ਜੇ ਜਿਹੜਾ ਬੰਦਾ ਹੋਇਆ ਸ਼ੌਕੀਨ, ਤੇ ਉਹ ਬਾਈ ਜੀ ਆਪਾਂ ਨੂੰ ਫੋਨ ਤੇ ਇਹ ਨਹੀਂ ਕਹਿੰਦਾ ਵੀ ਕਿੰਨੇ ਦਾ ਦੇਣਾ ਤੂੰ।
ਹੂੰ ਅੱਛਾ।
ਠੀਕ ਹੈ, ਉਹ ਆਖੂਗਾ ਬਾਈ ਮੇਰਾ ਡਨ ਹੋ ਗਿਆ ਤੇ ਮੈਂ ਆਉਣਾ।
ਹੂੰ ਅੱਛਾ। ਹੂੰ ਇਹਦੀ ਖੂਬੀ ਇਹ ਹੈ ਨਾ।
ਇਹਦੀ ਖੂਬੀ ਇਹ ਹੈ, ਇਹਦੀ ਖੂਬੀ ਇਹ ਹੈ ਤੇ ਆਪਾਂ ਲੱਗ ਜੂ ਪਤਾ ਵੀ ਬਹੁਤ ਚੰਗਾ ਟਰੈਕਟਰ ਹੈ।
ਹੂੰ ਹੂੰ
ਜੇ ਕਿਸੇ ਭਰਾ ਨੇ ਲੈਣਾ, ਕਾਲ ਕਰ ਲਿਓ।
ਹੂੰ ਹੂੰ
ਜੇ ਕਾਲ ਨਾ ਚੱਕੀ ਜਾਵੇ, WhatsApp ਤੇ ਮੈਸੇਜ ਕਰ ਲਿਓ। ਟਰੈਕਟਰ A to Z ਆਪਾਂ ਸਾਰਾ ਦਿਖਾਤਾ ਵੀਡੀਓ ਵੀਡੀਓ ਵੀਰੇ ਸਾਰੀ ਦੇਖ ਲਿਓ, ਫੋਟੋਆਂ ਮੰਗਾਉਣ ਦੀ ਲੋੜ ਹੀ ਨਹੀਂ।
ਬਿਲਕੁਲ ਬਾਈ,
ਜਿੰਨੀ ਗੱਲ ਬੋਲੀ ਉਹ ਇੱਕ ਹੀ ਨਿਕਲੂਗੀ, ਉਨੀ ਨਹੀਂ ਨਿਕਲਦੀ।
ਉਨੀ ਨਹੀਂ ਨਿਕਲਦੀ ਹੈ ਨਾ।
ਠੀਕ ਹੈ, ਕਈ ਵੀਰ ਆਖਣ ਯਾਰ ਫੋਟੋਆਂ ਦਿਖਾ ਦੇ, ਆਹ ਚੀਜ਼ ਆਹ ਚੀਜ਼ਾਂ ਦੇਖ ਤੂੰ ਸਾਰਾ ਉਵੇਂ ਵੀ ਕੋਈ ਕਮੀ ਹੈ ਨਹੀਂ, ਜਮਾ A to Z ਦਿਖਾਦਾ ਯਾਰ।
ਹੂੰ ਹੂੰ ਸਾਰਾ ਦਿਖਾਤਾ ਟਰੈਕਟਰ। ਫੋਟੋ ਨਾਲ ਤਾਂ ਨੇੜੇ ਵੀਡੀਓ 'ਚ ਵੱਧ ਦਿੰਦਾ, ਵੱਧ ਦਿੰਦਾ।
ਬੜੂਏ ਚ ਵੱਧ ਦਿਸ ਗਿਆ ਫੋਟੋ ਤਾਂ ਹੁਣ ਐਂ ਖਿੱਚੂਗੇ, ਤੁਰ ਫਿਰ ਕੇ ਦਿਸ ਗਿਆ।
ਹੂੰ ਤੁਰ ਫਿਰ ਕੇ ਦਿਸ ਗਿਆ ਨਾ।
ਤੇ ਲਾਸਟ ਪ੍ਰਾਈਸ ਐਨਓਸੀ ਦੀ ਮਿਲ ਜੂਗੀ ਤੇ ਨਾ ਬਠ- ਆਪਣਾ ਲੋਕਲ ਨੰਬਰ ਲੱਗ ਜੂ, ਜਿੱਥੋਂ ਦਾ ਮਰਜ਼ੀ ਲਵਾ ਲਿਓ।
ਐਨਓਸੀ ਦੀ ਮਿਲ ਜੂ। ਹੂੰ, ਇਹਦਾ ਐਨਓਸੀ ਦਾ ਖਰਚਾ ਆਪਣਾ,
ਐਨਓਸੀ ਆਪਾਂ ਦੇਵਾਂਗੇ, ਬੀਮਾ ਅਗਲੇ ਦਾ ਹੋਣਾ।
ਬੀਮਾ ਅਗਲੇ ਦਾ ਹੋਊਗਾ ਨਾ। ਹੂੰ ਲਓ ਵੀ ਦੋਸਤੋ, ਨੰਬਰ ਭਰਾ ਦਾ ਵੀਡੀਓ ਚੱਲੀ ਜਾਂਦਾ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਸਪੈਸ਼ਲ ਮੈਸੀ ਦੇ ਸ਼ੌਕੀਨ ਜਾਂ ਟੈਫੇ ਦੇ ਸ਼ੌਕੀਨ। ਧੰਨਵਾਦ।
ਟੈਫੇ ਦੇ ਸ਼ੌਕੀਨਾਂ ਵਾਸਤੇ ਤੇ ਵਿਦਵਾਨ ਸਾਹਿਬ ਆ ਜਿਹੜੇ ਭਰਾ ਬਣ ਕੇ ਤੁਸੀਂ ਮਾੜਾ ਜਿਹਾ ਆਪਦਾ ਸਾਈਡ ਦੀ ਹੋ ਜਾ ਕਰੋ, ਸਾਈਡ ਦੀ ਹੋ ਜਾ ਕਰੋ।
ਹਾਂ, ਸਾਈਡ ਤੇ ਹੋ। ਧੰਨਵਾਦ।
ਧੰਨਵਾਦ।